बिल्कुल जी शहीदा की धरती है चाली मुखिया की पवित्र धरती है और इस धरती ने बड़े लोगों रंग भाग लाए है साहेब कमाल सरबंसदानी श्री गुरु ग्र गुरु गोबिंद सिंह जी महाराज जी ने इतने चरण शो प्राप्त करती है इतने लड़ाई लड़ी और मैंने लगता है कि इस दिहाड़े से जो असि नतमस्तक होंगे तो सानू एक आत्म बल मिलता है ਸੋ ਹਮੇਸ਼ਾ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਬਹੁਤ ਮਹਾਨਤਾ ਹੈ ਔਰ ਮੈਨੂੰ ਲੱਗਦਾ ਕਿ ਮੁਕਸਰ ਸਾਹਿਬ ਤੇ ਟੁੱਟੀ ਗੰਢੀ ਸਾਹਿਬ ਤੇ ਅਸੀਂ ਜਿਹੜੇ ਰਹਿਣ ਵਾਲੇ ਆ ਇਸ ਧਰਤੀ ਤੇ ਉਹ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਆ ਕਿ ਅਸੀਂ ਉਸ ਧਰਤੀ ਦੇ ਪਛਿੰਦੇ ਆ ਵਸਨੀਕ ਆ ਜਿੱਥੇ ਸਰਬੰਸ ਦਾਨੀ ਦੇ ਚਰਨ ਪਏ ਸੋ ਅੱਜ ਅਸੀਂ ਸਾਰੇ ਸਾਥੀ ਕਾਂਗਰਸ ਪਾਰਟੀ ਦੇ ਅਗੂ ਅਸੀਂ ਸਾਰੇ ਨਕਮਸਟਕ ਹੋ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਵਾਸਤੇ ਅਰਦਾਸ ਬੇਨਤੀਆ ਕਰਨਾਸਤੇ ਕਿ ਇਹ ਸੱਚੇ ਪਾਸ਼ਾ ਸਰਬੱਤ ਦਾ ਭਲਾ ਕਰੀ ਔਰ ਚੜ੍ਹਦੀ ਕਲਾ ਬਖਸ਼ੀ ਔਰ ਕੋਈ ਜਾਣੇ ਅਣਜਾਣੇ ਚ ਭੁੱਲਾਂ ਹੋ ਗਈਆਂ ਹੋਵੇ ਤੇ ਉਹਨੂੰ ਉਹਦੀ ਮਾਫੀ ਦੇਈ ਸੋ ਅੱਜ ਸਾਰੇ ਅਸੀਂ ਇਸ ਪਵਿੱਤਰ ਦਿਹਾੜੇ ਤੇ ਇਸ਼ਨਾਨ ਦੇ ਦਿਹਾੜੇ ਤੇ ਲੋਹੜੀ ਦੇ ਤਿਉਹਾਰ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਨਕਮਸਟਕ ਹੋਣ ਵਾਸਤੇ ਆਏ ਹਾਂ ਵਰਤਮਾਨ ਵਿੱਚ ਉਸ ਵਾਸਤੇ ਜੋ ਦਿੱਲੀ ਪੂਰੇ ਆ ਰਹੇ ਹਨ ਜੇਕਰ ਦੇਖ ਮੈਨੂੰ ਲੱਗਦਾ ਹੈ ਜੀ ਹੁਣ ਇਹ ਪੱਤਰਕਾਰ ਸਾਥੀਆਂ ਨੂੰ ਇਹ ਸਵਾਲ ਨਹੀਂ ਪੁੱਛਣਾ ਚਾਹੀਦਾ ਕਿਉਂਕਿ ਹਾਲਾਤ ਐਸੇ ਖਰਾਬ ਨੇ ਪੰਜਾਬ ਦੀ ਜਿਹੜੀ ਮੌਜੂਦਾ ਸਥਿਤੀ ਹੈ ਪੂਰੇ ਬਾਰੇ ਅਗਰ ਮੈਂ ਤੁਹਾਨੂੰ ਟਿੱਪਣੀ ਹਰ ਇੱਕ ਗੱਲ ਦੀ ਟਿੱਪਣੀ ਵਾਈਜ਼ ਗੱਲ ਕਰਾਂਗਾ ਤਾਂ ਕਾਫੀ ਦੇਰ ਲੱਗ ਜਾਏਗੀ ਜਿਸ ਤਰ੍ਹਾਂ ਇਹ ਉਸੇ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ ਪੰਜਾਬ ਦੇ ਵਿੱਚ ਜਦੋਂ ਹਾਲਾਤ ਖਰਾਬ ਹੋ ਸਕਦੇ ਹਨ ਛੋਟੇ-ਛੋਟੇ ਬੰਬ ਧਮਾਕੇ ਔਰ ਰੋਜ਼ਾਨਾ ਇਵਨ ਪੁਲਿਸ ਸਟੇਸ਼ਨ ਸੁਰੱਖਿਤ ਨਹੀਂ ਹੈ ਇਸ ਸਰਕਾਰ ਦੇ ਅੰਦਰ ਅੱਜ ਦੇ ਰਾਜ ਦੇ ਅੰਦਰ ਮੈਨੂੰ ਤੁਸੀਂ ਦੇਖੋ ਕਿ 7 ਲੋਕਾਂ ਦੇ ਘਰ ਜਲਾ ਦਿੱਤੇ ਗਏ ਜਿਹੜੇ ਨਸ਼ਾ ਤਸਕਰਾਂ ਦੀ ਜਿਨ੍ਹਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕੌਣ ਦੇਗਾ ਇਨਫੋਰਮੇਸ਼ਨ ਜਿਨ੍ਹਾਂ ਨੂੰ ਪੁਲਿਸ ਸੁਰੱਖਿਤ ਨਹੀਂ ਰੱਖ ਸਕੀ ਉਹਨਾਂ ਦੇ ਘਰ ਉੜਾ ਦਿੱਤੇ ਗਏ ਜੇ ਪੁਲਿਸ ਸਟੇਸ਼ਨ ਸੁਰੱਖਿਤ ਨਹੀਂ ਹੈ ਤਾਂ ਫਿਰ ਕੋਈ ਚੀਜ਼ ਸੁਰੱਖਿਤ ਨਹੀਂ ਹੈ ਦੂਸਰੀ ਗੱਲ ਮੇਰਾ ਖਿਆਲ ਗੈਂਗਸਟਰਾਂ ਦਾ ਉਹ ਬੋਲਬਾਲਾ ਹੈ ਇਸ ਪੰਜਾਬ ਦੇ ਵਿੱਚ ਹਜ਼ਾਰਾਂ ਦੀ ਤਦਾਦ ਦੇ ਵਿੱਚ ਸ਼ਹਿਰਾਂ ਤੋਂ ਸਾਡੇ ਕਾਰੋਬਾਰੀਆਂ ਤੋਂ ਰੋਜ਼ਾਨਾ ਫਰੋਟੀਆਂ ਲਈਆਂ ਜਾ ਰਹੀਆਂ ਇੱਥੇ ਲੋਕ ਰਹਿੰਦੇ ਨੇ ਉਹੀ ਇਨਫੋਰਮੇਸ਼ਨ ਦਿੰਦੇ ਨੇ ਉਹੀ ਫਰੋਤੀ ਮੇਰਾ ਖਿਆਲ ਫਿਰ ਉਹ ਹਿੱਸਾ ਵੰਦੇ ਨੇ ਸਾਰਿਆਂ ਇਹ ਉਹ ਪੁਲਿਸ ਹੈ ਸਾਡਾ ਇਹ ਉਹ ਰਾਜ ਹੈ ਜਿੱਥੇ ਗੈਂਗਸਟਰਾਂਆਂ ਇੰਟਰਵਿਊ ਵੀ ਪੁਲਿਸ ਕਰਾਉਂਦੀ ਐ ਔਰ ਫਿਰ 7-7 ਮਹੀਨੇ ਹਾਈ ਕੋਰਟ ਕਾਗਨੀਜੈਂਸ ਲੈ ਕੇ ਉਹਨਾਂ ਦੀ ਜਾਂਚ ਪੜਤਾਲ ਕਰਕੇ ਦੱਸਦਾ ਕਿ ਇਹ ਇਹ ਤੁਸੀਂ ਪੁਲਿਸ ਵਰਦੀ ਧਰ ਵਾਲਿਆਂ ਨਹੀਂ ਸਾਰੀਆਂ ਇਹ ਗੱਲਾਂ ਬਾਤਾਂ ਸੋ ਮੈਂ ਇਹ ਸਮਝਦਾ ਕਿ ਲਾਅ ਐਂਡ ਆਰਡਰ ਤੇ ਗੱਲ ਕਰਨ ਦੀ ਅੱਜ ਕੋਈ ਗੱਲ ਹੀ ਨਹੀਂ ਰਹੇਗੀ ਕਿਸੇ ਰੇੜੀ ਵਾਲੇ ਮੇਰੇ ਭਰਾ ਨੂੰ ਪੁੱਛ ਲਓ ਜੁੱਤੇ ਬਣਾਉਣ ਵਾਲੇ ਨੂੰ ਪੁੱਛ ਲਓ ਕਹੂਗਾ ਹਾਲਾਤ ਬੜੇ ਖਰਾਬ ਐ ਜਦੋਂ ਇਸ ਤਰ੍ਹਾਂ ਦੀ ਘਟਨਾਕਰਮ ਚਰਚਾ ਚੱਲ ਪੇ ਤਾਂ ਮੈਂ ਸਮਝਦਾ ਕਿ ਉਦੋਂ ਫਿਰ ਸੂਬੇ ਦੀ ਹਾਲਾਤ ਬਹੁਤ ਮਾੜੇ ਹੁੰਦੇ। ਕਿੰਨਾਂ ਸਾਡਾ ਕੋਈ ਸਿਆਸੀ ਕਾਨਫਰੰਸਾਂ ਵੀ ਹੋ ਰਹੀਆਂ ਕਿ ਵੀ ਜੋੜ ਮਿਲਦੇ। ਦੇਖੋ ਸਭ ਮੈਂ ਅਸੀਂ ਤਾਂ ਸਾਨੂੰ ਹਮੇਸ਼ਾ ਇਹ ਕਿਹਾ ਜਾਂਦਾ ਹੈ। ਕਈ ਵਾਰੀ ਟਿੱਪਣੀ ਕਰ ਦਿੱਤੀ ਜਾਂਦੀ ਹੈ। ਲੇਕਿਨ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੇਸ਼ੱਕ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਦੇ ਨਾਲ ਅਸੀਂ ਸਹਿਮਤ ਨਹੀਂ ਹੁੰਦੇ। ਲੇਕਿਨ ਅਸੀਂ ਕਿਤੇ ਨਾ ਕਿਤੇ ਅਕਾਲ ਚੱਕ ਸਾਹਿਬ ਦਾ ਜਿਹੜਾ ਫਰਮਾਨ ਹੁੰਦਾ ਹੈ ਉਹਨੂੰ ਹਮੇਸ਼ਾ ਸਜਦਾ ਕਰਦੇ ਆ ਉਹਨੂੰ ਮੰਨਦੇ ਆ ਕਿਉਂਕਿ ਚਾਹੇ ਪੁਰੇ ਚ ਕੋਈ ਕਿੰਤੂ ਪਰੰਤੂ ਹੋਵੇ ਪਰ ਲੇਖਕ ਰਸੀ ਸਿਰ ਝੁਕਾ ਕੇ ਮੰਨਦੇ ਆ ਮੇਰਾ ਖਿਆਲ ਸ਼੍ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਇਹ ਜਦੋਂ ਸਾਡੀ ਸਰਕਾਰ ਹੁੰਦੀ ਸੀ ਕਾਂਗਰਸ ਪਾਰਟੀ ਦੀ ਉਦੋਂ ਇਹ ਕਿਹਾ ਸੀ ਕਿ ਇਹੋ ਜਿਹੇ ਸ਼ਹੀਦੀ ਜੋੜ ਮੇਲਿਆਂ ਤੇ ਸਿਆਸੀ ਕਾਨਫਰੰਸਿਸ ਨਾ ਹੋਣ ਸੋ ਲੇਕਿਨ ਇਸ ਤੇ ਬਾਪਯੁੱਧ ਵੀ ਕੁਝ ਸਾਥੀ ਕੁਝ ਪਾਰਟੀਆਂ ਅਗਰ ਕਰਦੀਆਂ ਹੈ ਇਹ ਉਹ ਉਹੀ ਉੱਤਰ ਦੇ ਸਕਦੇ ਆ ਲੇਕਿਨ ਮੈਂ ਕਿਸੇ ਨੂੰ ਬੁਰਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਇਹ ਬਹੁਤ ਪਵਿੱਤਰ ਵਿਹਾੜਾ ਹੈ ਜਿਸ ਦਾ ਚਿੱਤ ਜੋ ਕਰਦਾ ਹੈ ਲੇਕਿਨ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਅਕਾਲ ਚੱਕ ਸਭ ਦਾ ਹੁਕਮ ਮੰਨਦਿਆ ਹੋਇਆ ਅਸੀਂ ਉਸ ਤੋਂ ਬਾਅਦ ਕਿਸੇ ਵੀ ਜਗ੍ਹਾ ਤੇ ਅਸੀਂ ਸਿਆਸੀ ਕਾਨਫਰੰਸ ਨਹੀਂ ਕੀਤੀ ਅਸੀਂ ਨਕਮਸਤਕ ਹੋਣ ਵਾਸਤੇ ਆਉਣੇ ਆ ਹਾਜ਼ਰੀ ਲਵਾਉਣਾ ਪ੍ਰਿੰਸਪਾਲ ਸਾਹਿਬ ਦੀ ਸਿਹਤ ਨੂੰ ਦੇਖ ਕੇ ਕਿਸਾਨ ਜਿੱਥੇ ਬੰਦਿਆ ਇੱਕ ਦਿਨ ਲਈ ਮੀਟਿੰਗ ਕਰ ਰਹੀਆਂ ਪਾਸਾ ਲਾ ਕੇ ਦੇਖੋ ਜੀ ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਤੁਹਾਨੂੰ 파ੜਨਾ ਚਾਹੁੰਦੇ ਹੈ ਤੁਹਾਨੂੰ ਅੱਡ ਕਰਨਾ ਚਾਹੁੰਦੇ ਹੈ ਕਿਉਂਕਿ ਜਿਹੜੀ ਤੁਸੀਂ ਲੜਾਈ ਅੱਜ ਤੋਂ 2 ਸਾਲ ਪਹਿਲਾਂ ਲੜੀ ਸੀ ਕੇਂਦਰ ਸਰਕਾਰ ਦੇ ਨਾਲ ਕਦੇ ਕਿਸੇ ਨੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜੀ ਜ਼ਿੰਦਗੀ 'ਚ ਮੈਂ ਤਾਂ ਕੱਲੂ ਘਾਰੇ ਦੀਆਂ ਤੇ ਹੋਰ ਕਹਾਣੀਆਂ ਹੀ ਸੁਣੀਆਂ ਲੇਕਿਨ ਮੈਂ ਆਪਣੇ ਜੀਵਨ ਦੇ ਵਿੱਚ 46 ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤਰ੍ਹਾਂ ਦਾ ਸੰਘਰਸ਼ ਕਦੇ ਵੇਖਿਆ ਨਹੀਂ ਜਿਹੜਾ ਕਿਸਾਨਾਂ ਦਾ ਸੰਘਰਸ਼ ਸੀਗਾ لیکن ਉਹਰੇ ਵਿੱਚ ਸੰਨ ਲਾਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ ਕੁਝ ਸਾਫੀਆਂ ਨੇ ਕੀਤੀ ਮੈਂ ਬੇਨਤੀ ਕਰਾਂਗਾ ਕਿਸਾਨ ਜਥੇਬੰਦੀਆਂ ਨੂੰ ਏਕਤਾ ਦਾ ਸਬੂਤ ਦਿੰਦਿਆ ਹੋਇਆ ਜੇ ਇਕੱਠੇ ਰਵਾਂਗੇ ਤਾਂ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਅਸੀਂ ਬਚਾ ਸਕਾਂਗੇ ਤੇ ਜੇ ਕਿਤੇ ਅਸੀਂ ਦੁਸ਼ਮਣ ਦੀਆਂ ਗੱਲਾਂ ਚਾਕੇ ਅਲੱਗ-ਅਲੱਗ ਹੋ ਗਏ ਤਾਂ ਮੇਰਾ خیال ਉਹਰੇ ਨਾਲ ਸਮੁੱਚੇ ਪੰਜਾਬ ਦਾ ਸਮੁੱਚੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਗਾ ਚੰਗੀ ਗੱਲ ਹੈ ਅਗਰ ਅੱਜ ਇਕੱਠੇ ਬੈਠ ਕੇ ਸਾਰੇ ਇੱਕ ਮੰਚ ਤੇ ਤੁਸੀਂ ਕਹਿੰਦੇ ਕਿ ਅੱਜ ਮੀਟਿੰਗ ਹੋ ਰਹੀ ਹੈ ਮੈਨੂੰ ਲੱਗਦਾ ਇਹ ਚੰਗੀ ਗੱਲ ਹੈ ਬਹੁਤ ਭਾਰਤ ਸਰਕਾਰ ਦਾ ਬਿਆਨ ਆਇਆ ਕਿ ਮੇਰੇ ਆਪ ਦੇ ਨਜ਼ਦੀਕੀਆਂ ਨੇ ਸਾਥ ਦੇ ਦਿੱਤਾ ਜਿੰਨੀ ਮੈਨੂੰ 20 ਸਾਲ ਜੇਲ੍ਹ ਚ ਸੀ ਸੋ ਮੇਰਾ ਖਿਆਲ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਤੁਸੀਂ ਇੱਥੋਂ ਚੱਕ ਕੇ ਗੱਲ ਉੱਥੇ ਲੈ ਜਾਓਗੇ ਕੋ ਚੰਗੀ ਗੱਲ ਨਹੀਂ ਫਿਰ ਕਿਸੇ ਦਿਨ ਬਾਠ ਕੇ ਆਰਾਮ ਨਾਲ ਇਹਰੇ ਤੇ ਜਦੋਂ ਤੁਸੀਂ ਬੈਠੋਗੇ ਉਦੋਂ ਚਰਚਾ ਕਰਾਂਗੇ ਕਿਉਂਕਿ ਵਿਆਦ ਦੇ ਮੌਕੇ ਵਿਆਦੀ ਗੱਲ ਕਰਨੀ ਚਾਹੀਦੀ ਹੈ ਸ਼ੋਕ ਦੇ ਮੌਕੇ ਉਹ ਜੀ ਗੱਲ ਕਰਨੀ ਚਾਹੀਦੀ ਹੈ ਸਮਾਂ ਤੇ ਸਥਾਨ ਹਰ ਚੀਜ਼ ਵਾਸਤੇ ਨਿਸ਼ਚਿਤ ਹੁੰਦਾ ਹੈ ਉਹ ਸਮਾਂ ਵੇਖ ਕੇ ਔਰ ਸਥਾਨ ਵੇਖ ਕੇ ਸਾਨੂੰ ਹਰ ਚੀਜ਼ ਤੇ ਟਿੱਪਟਿਕਲ ਕਰਨੀ ਚਾਹੀਦੀ ਹੈ ਸਾਡਾ ਗੱਲ ਮੁੱਖ ਤੌਰ ਤੇ ਕਾਂਗਰਸ ਦਾ ਹਲਕਾ ਇੰਚਾਰਜ ਅੱਜ ਤੋਂ ਪਹਿਲਾਂ ਵੀ ਜਦੋਂ ਤੁਸੀਂ ਇੱਥੇ ਆਏ ਸੀ ਉਦੋਂ ਵੀ ਤੁਸੀਂ ਖਾਲੀ ਪੰਚਾ ਕਿਤੇ ਮੈਂ ਕਿਤੇ ਪਿਆ ਹੈਗਾ ਕਦੋਂ ਤੱਕ ਉਮੀਦ ਰੱਖੀ ਮੇਰੀ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ ਇਹ ਗੱਲਾਂ ਚਰਚਾਵਾਂ ਚਲ ਪੀਆਂ ਕੁਝ ਸੱਤ ਸੀ ਚਲਾ ਦਿੰਦੇ ਆ ਕੁਝ মিডিਆ ਦੇ ਆਗੂ ਚਲਾ ਦਿੰਦੇ ਨੇ ਹਲਕਾ ਇੰਚਾਰਜ ਬੇਸਿਕਲੀ ਕਿਸੇ ਪ੍ਰਕਾਰ ਦੀ ਕੋਈ ਪੋਸਟ ਨਹੀਂ ਹੁੰਦੀ ਸੀ ਇਹ ਅਲਟੀਮੇਟਲੀ ਪੋਸਟ ਕ੍ਰੀਏਟ ਕਰ ਦਿੱਤੀ ਗਈ ਕਿ ਸੋ ਕਾਲਡ ਹਲਕਾ ਇੰਚਾਰਜ ਯਾਨੀ ਕਿ ਰਾਜਾ ਵੜਿੰਗ ਗਿੱੱੜਬੇ ਦਾ ਹੁਣ ਹਲਕਾ ਇੰਚਾਰਜ ਆ ਨਹੀਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਚ ਉੱਥੇ ਇੱਕ ਨੌਜਵਾਨ ਸਾਥੀ ਹੋਰ ਤਕੜਾ ਤੇ ਤਿਆਰ ਹੋਵੇ ਜਿਹੜਾ ਰਾਜੇ ਵੜਿੰਗ ਤੋਂ ਵੀ ਵੱਧ ਹੋਰੀ ਲੋਕਪ੍ਰੀਤਤਾ ਅਗਰ ਗਿੱਦੜਵੇਚਾ ਤਾਂ ਟਿੱਕ ਟੋ ਨੂੰ ਮਿਲੂਗੀ ਸੋ ਕਾਲਡ ਜਿਹੜੀ ਹਲਕਾ ਇੰਚਾਰਜ ਦੀ ਰਵਾਇਤ ਹੈ ਇਹ ਅਕਾਲੀ ਦਲ ਦੇ ਸਮੇਂ ਤੋਂ ਪਾਈ ਸੀ ਫਿਰ ਸਾਡੇ ਵਾਲਿਆਂ ਨੇ ਵੀ ਉਹਨੂੰ ਉਹਨੂੰ ਕੰਟੀਨਿਊ ਕਰ ਲਿਆ ਮੇਰਾ ਖਿਆਲ ਕਿਸੇ ਚੀਜ਼ ਦੀ ਗਿੱਦੜਬਾ ਜਾਂ ਮੁਖਸਰ ਕਿਸੇ ਦੀ ਮਲਕੀਅਤ ਨਹੀਂ ਹੈ ਜਿਹੜਾ ਸਾਥੀ ਇੱਥੇ ਲੋਕਪ੍ਰੀਆ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਥੀ ਦੀ ਲੋਕਾਂ ਚ ਚਰਚਾ ਹੋਏਗੀ ਤੇ ਗੱਲਬਾਤ ਹੋਏਗੀ ਚਾਹੇ ਉਹ ਗਿੱਦੜਵਾ ਹੈ ਚਾਹੇ ਉਹ ਮੁਕਸਰ ਹੈ ਉਹੀ ਇੱਥੋਂ ਦਾ ਆਉਣ ਵਾਲਾ ਨਮੈਂਦਾ ਹੋਏਗਾ ਸੋ ਕਿੰਨੇ ਆ ਸਾਰੇ ਜਿੰਨੇ ਮੁਕਸਰ ਦੇ ਲੋਕ ਹੈ ਤੁਹਾਨੂੰ ਸਾਰੇ ਹਲਕਾ ਇੰਚਾਰਜ ਨਹੀਂ ਨਜ਼ਰ ਆਉਂਦੇ ਇਹ ਰਾਜੇ ਵੜਿੰਗ ਦੇ ਔਰ ਕਾਂਗਰਸ ਪਾਰਟੀ ਦੇ ਸਾਰੇ ਹਲਕਾ ਇੰਚਾਰਜ